ਫਰੈਂਡ, ਹਾਂਜੀ, ਆਪ ਸਭ ਦਾ ਸਵਾਗਤ ਹੈ ਜੀ Exam victory channel ਤੇ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰਨ ਵਾਲੇ ਸਾਰੇ student please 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 channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਦੀ ਨਾਲ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣ ਤਾਂ ਜੋ ਤੁਹਾਨੂੰ ਵੀਡੀਓ ਨੋਟੀਫਿਕੇਸ਼ਨ ਹੈ ਜਿਹੜਾ ਟਾਈਮ ਟੂ ਟਾਈਮ ਮਿਲਦਾ ਰਹੇ। ਆਓ ਅਸੀਂ ਅੱਜ ਗੱਲ ਕਰਾਂਗੇ ਗੁਰੂ ਸਾਹਿਬਾਨਾਂ ਬਾਰੇ। ਗੁਰੂ ਸਾਹਿਬਾਨਾਂ ਦੇ ਨਾਲ ਰਿਲੇਟਡ ਜਿਹੜੇ ਕੁਐਸਚਨ ਹੈਗੇ, ਉਹ ਅੱਜ ਅਸੀਂ ਕਰਨੇ ਹੈਗੇ। ਬਹੁਤ ਮਹੱਤਵਪੂਰਨ ਕਲਾਸ ਹੈਗੀ। ਪਲੀਜ਼ ਸਾਰੇ ਜਾਣੇ ਵਧੀਆ ਤਰੀਕੇ ਨਾਲ ਇਹਨੂੰ ਧਿਆਨ ਨਾਲ ਪੜ੍ਹਨਾ ਤੇ ਕਮੈਂਟ ਜ਼ਰੂਰ ਕਰਨਾ। ਤੇ ਆਓ ਅਸੀਂ ਕੁਐਸਚਨ ਆ ਜਿਹੜਾ ਕਰਦੇ ਹਾਂ। ਸਭ ਤੋਂ ਪਹਿਲਾਂ ਸਾਡਾ ਕੁਐਸਚਨ ਹੈਗਾ, ਜਪਜੀ ਸਾਹਿਬ ਵਿੱਚ ਕਿੰਨੇ ਖੰਡ ਹਨ? 10, 5, 6, 8। ਹਾਂਜੀ, ਜਪਜੀ ਸਾਹਿਬ ਦੇ ਵਿੱਚ ਪੰਜ ਖੰਡ ਨੇ। ਸਭ ਤੋਂ ਪਹਿਲਾਂ ਸਾਡਾ ਧਰਮ ਖੰਡ, ਗਿਆਨ ਖੰਡ, ਤੀਸਰਾ ਸ਼ਰਮ ਖੰਡ, ਚੌਥਾ ਕਰਮ ਖੰਡ, ਪੰਜਵਾਂ ਸੱਚਖੰਡ। ਇਹ ਪੰਜ ਜਿਹੜੇ ਖੰਡ ਜਪਜੀ ਸਾਹਿਬ ਦੇ ਵਿੱਚ ਆਉਂਦੇ ਨੇ। ਇਸ ਤੋਂ ਬਾਅਦ ਸਾਡਾ ਦੂਸਰਾ ਕੁਐਸਚਨ ਹੈਗਾ ਜੀ, ਜਪਜੀ ਸਾਹਿਬ ਵਿੱਚ ਪੌੜੀਆਂ ਦੀ ਕੁੱਲ ਗਿਣਤੀ ਕਿੰਨੀ ਹੈ? 24, 28, 38 ਪੌੜੀਆਂ ਜਾਂ ਫਿਰ 32 ਪੌੜੀਆਂ? ਹਾਂਜੀ, ਜਪਜੀ ਸਾਹਿਬ ਵਿੱਚ 38 ਪੌੜੀਆਂ ਹਨ। ਅਗਲਾ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿੰਨੇ ਸ਼ਬਦਾਂ ਦੀ ਰਚਨਾ ਕੀਤੀ? 59 ਸ਼ਬਦ, 24 ਸ਼ਬਦ, 15 ਸ਼ਬਦ ਜਾਂ 57 ਸ਼ਬਦ? ਹਾਂਜੀ, ਗੁਰੂ ਤੇਗ ਬਹਾਦਰ ਜੀ ਨੇ 59 ਸ਼ਬਦਾਂ ਦੀ ਜਿਹੜੀ ਹੈਗੀ ਰਚਨਾ ਕੀਤੀ ਸੀ। ਸ਼ਬਦ ਸੀਗੇ ਉਹਨਾਂ ਦੇ, ਗੁਰੂ ਤੇਗ ਬਹਾਦਰ ਜੀ ਦੇ, ਤੇ 59 ਜੀ ਦੇ ਸ਼ਬਦ ਸੀ, 57 ਸ਼ਲੋਕ ਸੀ ਤੇ 15 ਜਿਹੜੇ ਉਹਨਾਂ ਦੇ ਰਾਗ ਸੀਗੇ। ਅਗਲਾ ਸਾਡਾ ਕੁਐਸਚਨ ਹੈ, ਅਕਾਲ ਉਸਤਤ ਕਿਸ ਗੁਰੂ ਸਾਹਿਬਾਨ ਦੀ ਰਚਨਾ ਹੈ? ਸ਼੍ਰੀ ਗੁਰੂ ਨਾਨਕ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ। ਤਾਂ ਇਹਦਾ ਆਨਸਰ ਆਊਗਾ ਜੀ, ਅਕਾਲ ਉਸਤਤ ਆ ਜਿਹੜੀ ਉਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ ਹੈ। ਸਾਡੇ ਕੋਲ ਅਗਲਾ ਕੁਐਸਚਨ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਛੋਟੀ ਵਾਰ ਕਿਹੜੀ ਹੈ? ਹਾਂਜੀ, ਸਭ ਤੋਂ ਛੋਟੀ ਵਾਰ ਪੁੱਛਿਆ ਇਹਨਾਂ ਨੇ। ਬਸੰਤ ਦੀ ਵਾਰ, ਸਾਰੰਗ ਦੀ ਵਾਰ, ਉਪਰੋਕਤ ਦੋਵੇਂ ਨੇ ਜਾਂ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ। ਤਾਂ ਸਭ ਤੋਂ ਛੋਟੀ ਵਾਰ ਕਿਹੜੀ ਮੰਨੀ ਜਾਂਦੀ ਹੈ ਜੀ? ਦੇਖਦੇ ਹਾਂ। ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਛੋਟੀ ਵਾਰ ਬਸੰਤ ਦੀ ਵਾਰ ਮੰਨੀ ਜਾਂਦੀ ਹੈਗੀ ਤੇ ਬਸੰਤ ਦੀ ਵਾਰ ਵਿੱਚ ਸ਼੍ਰੀ ਗੁਰੂ ਅਰਜਨ ਦੇਵ ਜੀ ਦੀਆਂ ਤਿੰਨ ਪੌੜੀਆਂ ਨੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਭ ਤੋਂ ਵੱਡੀ ਵਾਰ ਆ ਜਿਹੜੀ ਉਹ ਸਰੰਗ ਦੀ ਵਾਰ ਆ ਜਿਹੜੀ ਉਹ ਮੰਨੀ ਜਾਂਦੀ ਹੈਗੀ। ਸਰੰਗ ਦੀ ਵਾਰ ਦੇ ਵਿੱਚ ਕੁੱਲ 36 ਜਿਹੜੀਆਂ ਪੌੜੀਆਂ ਹੈਗੀਆਂ ਨੇ ਤੇ ਸਰੰਗ ਦੀ ਵਾਰ ਵਿੱਚ ਸ਼੍ਰੀ ਗੁਰੂ ਰਾਮਦਾਸ ਜੀ ਦੀਆਂ ਜਿਹੜੀਆਂ 35 ਪੌੜੀਆਂ ਨੇ ਤੇ ਸਰੰਗ ਦੀ ਵਾਰ ਵਿੱਚ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਇੱਕ ਪੌੜੀ ਹੈ।
ਇਸ ਤੋਂ ਬਾਅਦ ਦਾ ਸਾਡਾ ਕੁਐਸਚਨ ਹੈਗਾ ਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਵੱਧ ਵਾਰਾਂ ਕਿਸ ਗੁਰੂ ਸਾਹਿਬਾਨ ਜੀ ਦੀਆਂ ਦਰਜ ਹਨ? ਗੁਰੂ ਨਾਨਕ ਦੇਵ ਜੀ ਦੀਆਂ, ਗੁਰੂ ਅਮਰਦਾਸ ਜੀ ਦੀਆਂ, ਸ਼੍ਰੀ ਗੁਰੂ ਰਾਮਦਾਸ ਜੀ ਦੀਆਂ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ। ਹਾਂਜੀ, ਸਭ ਤੋਂ ਵੱਧ ਵਾਰਾਂ ਕਿਸ ਗੁਰੂ ਸਾਹਿਬਾਨ ਦੀਆਂ ਦਰਜ ਨੇ ਜੀ? ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਵੱਧ ਵਾਰਾਂ ਜਿਹੜੀਆਂ ਸ਼੍ਰੀ ਗੁਰੂ ਰਾਮਦਾਸ ਜੀ ਦੀਆਂ ਦਰਜ ਹਨ। ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਰਾਮਦਾਸ ਜੀ ਦੀਆਂ 8 ਵਾਰਾਂ ਨੇ ਜਿਹੜੀਆਂ ਉਹ ਦਰਜ ਕੀਤੀਆਂ ਗਈਆਂ ਨੇ। ਹਾਂਜੀ, ਸਾਡਾ ਜਿਹੜਾ ਅਗਲਾ ਨੈਕਸਟ ਸੱਤਵਾਂ ਕੁਐਸਚਨ ਹੈਗਾ, ਉਹ ਹੈ, ਜਿਉਂ ਤਿਉਂ ਪ੍ਰੇਮ ਖੇਲਣ ਕਾ ਚਾਉ ਕਿਸ ਗੁਰੂ ਸਾਹਿਬਾਨ ਦੀ ਰਚਨਾ ਹੈ? ਜਿਉਂ ਤਿਉਂ ਪ੍ਰੇਮ ਖੇਲਣ ਕਾ ਚਾਉ ਕਿਸ ਗੁਰੂ ਸਾਹਿਬਾਨ ਦੀ ਰਚਨਾ ਹੈ ਜੀ? ਆਪਸ਼ਨਾਂ ਨੇ ਸਾਡੇ ਕੋਲੇ ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਹਾਂਜੀ, ਇਹਦਾ ਆਨਸਰ ਕੀ ਆਊਗਾ? ਜਿਉਂ ਤਿਉਂ ਪ੍ਰੇਮ ਖੇਲਣ ਕਾ ਚਾਉ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਇਹ ਰਚਨਾ ਹੈ। ਅਗਲਾ ਸਾਡਾ ਕੁਐਸਚਨ ਹੈ, ਬਾਰਾਮਾਹ ਤੁਖਾਰੀ ਕਿਸ ਗੁਰੂ ਸਾਹਿਬਾਨ ਦੀ ਰਚਨਾ ਹੈ? ਬਾਰਾਮਾਹ ਤੁਖਾਰੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ, ਸ਼੍ਰੀ ਗੁਰੂ ਅਮਰਦਾਸ ਜੀ ਦੀ, ਸ਼੍ਰੀ ਗੁਰੂ ਅੰਗਦ ਦੇਵ ਜੀ ਦੀ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ। ਹਾਂਜੀ, ਇਹਨਾਂ ਚਾਰਾਂ ਗੁਰੂਆਂ ਦੇ ਵਿੱਚੋਂ ਕਿਹਨਾਂ ਦੀ ਉਹ ਆ ਜਿਹੜੀ ਰਚਨਾ ਮੰਨੀ ਜਾਂਦੀ ਹੈ? ਇਹ ਬਾਰਾਮਾਹ ਤੁਖਾਰੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਹੈ। ਜਿਉਂ ਤਿਉਂ ਪ੍ਰੇਮ ਖੇਲਣ ਕਾ ਚਾਉ, ਇਹ ਵੀ ਗੁਰੂ ਨਾਨਕ ਦੇਵ ਜੀ ਦੀ ਸੀਗੀ ਤੇ ਬਾਰਾਮਾਹ ਤੁਖਾਰੀ ਸ਼੍ਰੀ ਗੁਰੂ ਨਾਨਕ ਦੇਵ ਜੀ ਪਹਿਲੇ ਗੁਰੂ ਦੀ ਇਹ ਵੀ ਆਉਂਦਾ ਜੀ। ਸੁਖਮਨੀ ਸਾਹਿਬ ਕਿਸ ਗੁਰੂ ਸਾਹਿਬਾਨ ਦੀ ਰਚਨਾ ਹੈ? ਸ਼੍ਰੀ ਗੁਰੂ ਅਰਜਨ ਦੇਵ ਜੀ ਦੀ, ਸ਼੍ਰੀ ਗੁਰੂ ਰਾਮਦਾਸ ਜੀ ਦੀ, ਸ਼੍ਰੀ ਗੁਰੂ ਅੰਗਦ ਦੇਵ ਜੀ ਦੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ। ਹਾਂਜੀ, ਸੁਖਮਨੀ ਸਾਹਿਬ, ਸੁਖਮਨੀ ਸਾਹਿਬ ਦਾ ਆਪਾਂ ਪਾਠ ਕਰਾਉਂਦੇ ਆਂਗੇ ਜਿਹੜਾ ਘਰ ਦੇ ਵਿੱਚ ਸੁੱਖ ਸਾਂਦ ਤੋਂ। ਇਹ ਸੁਖਮਨੀ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਜਿਹੜੀ ਰਚਨਾ ਹੈ, ਪੰਜਵੇਂ ਗੁਰੂ ਅਰਜਨ ਦੇਵ ਜੀ ਦੀ। ਸੁਖਮਨੀ ਸਾਹਿਬ ਦੀਆਂ ਜਿਹੜੀਆਂ 24 ਜਿਹੜੀਆਂ ਅਸ਼ਟਪਦੀਆਂ ਹਨ। ਸੁਖਮਨੀ ਸਾਹਿਬ ਗੌੜੀ ਰਾਗ ਦੇ ਵਿੱਚ ਲਿਖੀ ਹੋਈ ਹੈ, ਗੌੜੀ ਰਾਗ ਦੇ ਵਿੱਚ ਜਿਹੜੀ ਇਹ ਰਚਨਾ ਗੀ। ਅਗਲਾ ਸਾਡੇ ਕੋਲੇ ਹੈ ਕੁਐਸਚਨ 10ਵਾਂ, ਕਰਹਲੇ ਬਾਣੀ ਕਿਸ ਗੁਰੂ ਸਾਹਿਬਾਨ ਦੀ ਰਚਨਾ ਹੈ? ਕਰਹਲੇ ਬਾਣੀ ਸ਼੍ਰੀ ਗੁਰੂ ਅੰਗਦ ਦੇਵ ਜੀ ਦੀ, ਸ਼੍ਰੀ ਗੁਰੂ ਰਾਮਦਾਸ ਜੀ ਦੀ, ਸ਼੍ਰੀ ਗੁਰੂ ਅੰਗਦ ਦੇਵ ਜੀ ਦੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ। ਗੁਰੂ ਅੰਗਦ ਦੇਵ ਜੀ ਇਹਦੇ ਵਿੱਚ ਦੋ ਵਾਰ ਆਪਸ਼ਨਾਂ 'ਚ ਆ ਗਏ। ਅਗਲਾ ਹੈ ਸਾਡੇ ਲਵੇ ਦੀ ਜੇ ਆਪਾਂ ਉੱਤਰ ਦਾ ਇਹਦਾ ਆਊਗਾ, ਕਰਹਲੇ ਬਾਣੀ ਹੈ ਜਿਹੜੀ ਇਹ ਗੁਰੂ ਰਾਮਦਾਸ ਜੀ ਦੀ ਜਿਹੜੀ ਰਚਨਾ ਹੈ। ਕਰਹਲੇ ਬਾਣੀ ਦੀਆਂ ਦੋ ਅਸ਼ਟਪਦੀਆਂ ਹਨ ਤੇ ਕਰਹਲੇ ਬਾਣੀ ਜਿਹੜੀ ਹੈ ਗੌੜੀ ਰਾਗ ਦੇ ਵਿੱਚ ਜਿਹੜੀ ਕਰਹਲੇ ਬਾਣੀ ਦੀਆਂ ਦੋ ਅਸ਼ਟਪਦੀਆਂ ਹਨ ਤੇ ਕਰਹਲੇ ਬਾਣੀ ਗੌੜੀ ਰਾਗ ਦੇ ਵਿੱਚ ਹੈਗੀ ਹੈ। ਸੁਖਮਨੀ ਜਿਹੜੀ ਹੈਗੀ ਇਹ ਵੀ ਗੌੜੀ ਰਾਗ ਦੇ ਵਿੱਚ ਹੈ ਤੇ ਕਰਹਲੇ ਬਾਣੀ ਵੀ ਗੌੜੀ ਰਾਗ ਦੇ ਵਿੱਚ ਹੈਗੀ।
ਅੱਗੇ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਕਿੰਨੀਆਂ ਉਦਾਸੀਆਂ ਕੀਤੀਆਂ? ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿੰਨੀਆਂ ਉਦਾਸੀਆਂ ਕੀਤੀਆਂ ਸੀਗੀਆਂ? ਸਾਰਿਆਂ ਨੂੰ ਪਤਾ ਹੋਊਗਾ, ਬਹੁਤ ਜ਼ਿਆਦਾ ਈਜ਼ੀ ਜਿਹੜਾ ਇਹ ਕੁਐਸਚਨ ਹੈਗਾ। ਸਭ ਨੇ ਸਟਾਰਟਿੰਗ ਤੋਂ ਜਦੋਂ ਆਪਾਂ ਪੜ੍ਹਦੇ ਹਾਂ ਗੁਰੂ ਨਾਨਕ ਦੇਵ ਜੀ ਬਾਰੇ, ਉਦੋਂ ਉਦਾਸੀਆਂ ਬਾਰੇ, ਉਹਨਾਂ ਬਾਰੇ ਗੱਲ ਕੀਤੀ ਜਾਂਦੀ ਹੈਗੀ। ਸਾਰਿਆਂ ਨੇ ਪੜ੍ਹਿਆ ਹੋਊ। ਚਾਰ ਉਦਾਸੀਆਂ, ਪੰਜ, ਛੇ ਜਾਂ ਸੱਤ। ਹਾਂਜੀ, ਕਿੰਨੀਆਂ ਉਦਾਸੀਆਂ ਕੀਤੀਆਂ ਸੀਗੀਆਂ? ਸਾਨੂੰ ਇਹ ਆਨਸਰ ਦੇਖਣ ਦੀ ਲੋੜ ਨਹੀਂ ਪਊਗੀ ਦੀ। ਚਾਰ ਉਦਾਸੀਆਂ ਦੀ ਜਿਹੜੀ ਹੈ ਸੀਗੀ ਉਹਨਾਂ ਨੇ, ਉਹ ਚਾਰ ਉਦਾਸੀਆਂ ਜਿਹੜੀਆਂ ਕੀਤੀਆਂ ਸੀ ਗੁਰੂ ਨਾਨਕ ਦੇਵ ਜੀ ਨੇ। ਅਗਲਾ ਹੈ ਸਾਡੇ ਕੋਲੇ ਕੁਐਸਚਨ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੀਆਂ ਅਧਿਆਤਮਿਕ ਵਾਰਾਂ ਦਰਜ ਹਨ? 19 ਵਾਰਾਂ, 20 ਵਾਰਾਂ, 31 ਵਾਰਾਂ ਜਾਂ 22 ਵਾਰਾਂ? ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅਧਿਆਤਮਿਕ ਵਾਰਾਂ ਦੀ ਜੇ ਗੱਲ ਕਰੀਏ ਤਾਂ ਸਾਡੇ ਕੋਲੇ 22 ਅਧਿਆਤਮਿਕ ਵਾਰਾਂ ਨੇ ਜਿਹੜੀਆਂ ਉਹ ਦਰਜ ਨੇ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਕਿੰਨਵੇਂ ਗੁਰੂ ਸਨ? ਪੰਜਵੇਂ ਗੁਰੂ, ਨੌਵੇਂ ਗੁਰੂ, ਛੇਵੇਂ ਗੁਰੂ, ਸੱਤਵੇਂ ਗੁਰੂ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਨੌਵੇਂ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ ਸਨ। ਹਿੰਦ ਦੀ ਚਾਦਰ ਕਿਸ ਗੁਰੂ ਸਾਹਿਬਾਨ ਜੀ ਨੂੰ ਕਿਹਾ ਜਾਂਦਾ ਹੈ? ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ, ਸ਼੍ਰੀ ਗੁਰੂ ਅਮਰਦਾਸ ਜੀ ਨੂੰ, ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ। ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਨੂੰ ਕਿਹਾ ਜਾਂਦਾ ਹੈ। ਅਗਲਾ ਸਾਡੇ ਕੋਲੇ ਕੁਐਸਚਨ ਹੈ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਕਿੱਥੇ ਹੋਈ? ਚਮਕੌਰ ਸਾਹਿਬ, ਅਨੰਦਪੁਰ ਸਾਹਿਬ, ਤਲਵੰਡੀ ਸਾਬੋ ਜਾਂ ਮਾਛੀਵਾੜਾ? ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਸੀਗੀ ਜਿਹੜੀ ਉਹ ਚਮਕੌਰ ਸਾਹਿਬ ਦੀ ਲੜਾਈ ਦੇ ਵਿੱਚ ਹੋਈ ਸੀਗੀ। ਅਗਲਾ ਸਾਡੇ ਕੋਲੇ ਕੁਐਸਚਨ ਹੈ 16ਵਾਂ, ਸ਼੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਲਿਖੀਆਂ ਹੇਠ ਲਿਖਿਆਂ ਵਿੱਚੋਂ ਕਿਹੜੀ ਵਾਰ ਜਿਹੜੀ ਲਿਖੀ ਗਈ ਹੈ? ਬਸੰਤ ਦੀ ਵਾਰ, ਆਸਾ ਦੀ ਵਾਰ, ਗੁਜਰੀ ਕੀ ਵਾਰ, ਵਰਡਹੰਸ ਦੀ ਵਾਰ। ਗੁਰੂ ਨਾਨਕ ਦੇਵ ਜੀ ਵੱਲੋਂ ਜਿਹੜੀ ਵਾਰ ਲਿਖੀ ਗਈ ਹੈਗੀ, ਇਹਨਾਂ ਨੀਚੇ ਜਿਹੜੇ ਆਪਸ਼ਨਾਂ ਦਿੱਤੀਆਂ ਗਈਆਂ ਨੇ, ਉਹ ਲਿਖੀ ਗਈ ਹੈ ਜੀ ਆਸਾ ਦੀ ਵਾਰ ਜਿਹੜੀ ਹੈ ਲਿਖੀ ਗਈ ਹੈ ਗੁਰੂ ਨਾਨਕ ਦੇਵ ਜੀ ਦੀ। ਚੰਡੀ ਦੀ ਵਾਰ ਦਾ ਸਰੋਤ ਕਿਹੜਾ ਹੈ? ਵਿਸ਼ਨੂੰ ਪੁਰਾਣ, ਮਾਰਕੰਡਾ ਪੁਰਾਣ, ਆਰੀਆ ਲੋਕ ਗਾਥਾ, ਭਗਵਤ ਗੀਤਾ। ਹਾਂਜੀ, ਇਹਦਾ ਕੀ ਆਊਗਾ? ਚੰਡੀ ਦੀ ਵਾਰ ਦਾ ਸਰੋਤ ਮਾਰਕੰਡਾ ਪੁਰਾਣ ਹੈਗਾ। ਅਗਲਾ ਸਾਡਾ 18ਵਾਂ ਕੁਐਸਚਨ ਹੈ, ਚੰਡੀ ਦੀ ਵਾਰ ਦੀ ਭਾਸ਼ਾ ਕਿਹੜੀ ਹੈ? ਫਾਰਸੀ, ਸੰਸਕ੍ਰਿਤੀ, ਪੰਜਾਬੀ ਜਾਂ ਸਾਧ ਭਾਸ਼ਾ? ਤਾਂ ਇਹਦਾ ਕੀ ਆਨਸਰ ਆਊਗਾ ਜੀ? ਇਹ ਪੰਜਾਬੀ ਭਾਸ਼ਾ ਗੀ ਜਿਹੜੀ ਇਹਦੀ ਚੰਡੀ ਦੀ ਵਾਰ ਦੀ ਭਾਸ਼ਾ ਹੈ। ਹਾਂਜੀ, ਸਾਡੇ ਇਹ ਜਿਹੜੇ 18 ਕੁਐਸਚਨ ਸੀ ਸਿੱਖ ਗੁਰੂਆਂ ਨਾਲ ਰਿਲੇਟਡ। I hope ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਜੇ ਵੀਡੀਓ ਚੰਗੀ ਲੱਗੀ, ਪਲੀਜ਼ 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 ਚੈਨਲ ਨੂੰ ਜਿਹੜਾ ਹੈਗਾ ਸਬਸਕ੍ਰਾਈਬ ਕਰਨਾ ਤੇ ਪਿਆਰਾ ਜਿਹਾ ਕਮੈਂਟ ਕਰਕੇ ਦੱਸਣਾ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ।